ਮਾਨਸਾ ਸ਼ਹਿਰ ਦੇ ਵਿੱਚ ਲੈ ਕੇ ਆਏ ਆ ਮਿੱਤਰੋ, ਜਿੱਥੇ ਸਾਰਿਆਂ ਤੋਂ ਸਸਤੀਆਂ ਦਵਾਈਆਂ ਮਿਲਦੀਆਂ। ਅੱਜ ਆਪਾਂ ਮਾਨਸਾ ਸ਼ਹਿਰ ਦੇ ਵਿੱਚ ਖੜੇ ਆ, ਜਿਹੜਾ ਹਾਲਾਂਕਿ ਰਮਦਿੱਤੇ ਵਾਲੇ ਚੌਂਕ ਦੇ ਵਿੱਚ ਮੈਡੀਕਲ ਖੁੱਲਿਆ ਹੋਇਆ। ਸਭ ਤੋਂ ਸਸਤੀਆਂ ਦਵਾਈਆਂ ਤੁਹਾਨੂੰ ਇੱਥੋਂ ਮਿਲਣੀਆਂ, ਬਾਜ਼ਾਰ ਦੇ ਵਿੱਚ ਕਿਤੋਂ ਵੀ ਨਹੀਂ ਮਿਲਣੀਆਂ। ਆਜੋ ਅੰਦਰ ਚੱਲਦੇ ਆ, ਅੰਦਰ ਚੱਲ ਕੇ ਦਿਖਾਉਣੇ। ਇੱਕ ਵਾਰੀ ਬੋਰਡ ਤੇ ਨਿਗਾਹ ਮਰਵਾ ਦੇ ਬਾਈ। ਤੇ ਬਾਕੀ ਜੰਨਤ ਮੈਡੀਕਲ ਸਟੋਰ ਆ ਆਨੰਦਗੜ੍ਹ ਵਾਲਿਆਂ ਦਾ, ਜਿਹੜਾ ਹਾਲਾਂਕਿ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਵਿੱਚ ਖੁੱਲਿਆ ਹੋਇਆ। ਤੇ ਇੱਥੇ ਮਿੱਤਰੋ ਸਭ ਤੋਂ ਸਸਤੀਆਂ ਜਿਹੜੀਆਂ ਦਵਾਈਆਂ ਤੁਹਾਨੂੰ ਇੱਥੋਂ ਮਿਲਣੀਆਂ ਨੇ। ਨੰਬਰ 1 ਤੇ ਦਵਾਈਆਂ ਮਿਲਦੀਆਂ ਹੋਲਸੇਲ ਦੇ ਰੇਟ ਵਿੱਚ ਸਾਰੇ ਬਾਜ਼ਾਰ ਨਾਲੋਂ ਸਸਤੀਆਂ। ਤੇ ਨਾਲ ਇੱਥੇ ਜਿਹੜੀ ਫੀਡ ਵੀ ਮਿਲਦੀ ਆ, ਜਿਹੜੇ ਪਸ਼ੂਆਂ ਵਾਸਤੇ, ਗਾਵਾਂ ਵਾਸਤੇ, ਮੱਝਾਂ ਵਾਸਤੇ ਫੀਡ ਆਉਂਦੀ, ਉਹ ਵੀ ਮਿਲਦੀ ਆ। ਤੇ ਬਾਕੀ ਮਾਨਸਾ ਦੇ ਵਿੱਚ ਆ ਮਿੱਤਰੋ, ਸੰਪਰਕ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ, 8559004444 ਆ। ਤੇ ਇਹਦੇ ਫੋਨ ਕਰਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ। ਦਵਾਈਆਂ ਬਾਰੇ ਤੁਹਾਨੂੰ ਦੱਸਦੇ ਆ ਤੇ ਆਜੋ ਅੰਦਰ ਨੌਲੇਜ ਪਾਈਏ। ਪਹਿਲਾਂ ਆਪਾਂ ਸ਼ੁਰੂ ਕਰਦੇ ਆ। ਜੀਵਨ ਮਿਲਕ ਪਾਊਡਰ ਆ ਦੁੱਧ, ਜਿਵੇਂ ਬੱਚਿਆਂ ਨੂੰ ਆਪਾਂ ਜੇ ਆਪਾਂ ਕਹਿ ਦਈਏ ਵੀ ਬੱਚੇ ਜਿਹੜੇ ਦੁੱਧ ਘੱਟ ਪਿਆ ਜਾਂਦਾ ਹਨਾ, ਮੱਝਾਂ ਗਾਵਾਂ ਦੁੱਧ ਘੱਟ ਦਿੰਦੀਆਂ ਨੇ, ਤੇ ਉੱਥੇ ਆਪਾਂ ਜੀਵਨ ਮਿਲਕ ਪਾਊਡਰ ਜਿਹੜਾ ਪਿਆ ਸਕਦੇ ਆ। ਜਿਵੇਂ ਇਹ ਆ ਗਿਆ ਅਮੂਲ ਦਾ, ਅਮੂਲ ਇੱਕ ਵਧੀਆ ਕੰਪਨੀ ਆ ਤੇ ਵਧੀਆ ਜਿਹੜਾ ਦੁੱਧ ਹੈਗਾ। ਜੇ ਆਪਾਂ ਬੱਚਿਆਂ ਨੂੰ ਮੱਝਾਂ ਦਾ ਦੁੱਧ ਨਹੀਂ ਪਿਆਉਣਾ ਤਾਂ 15-20 ਦਿਨ ਪਿਆਉਣਾ, ਤਾਂ ਇਦੋਂ ਬਾਅਦ ਆਪਾਂ ਜਿਹੜਾ 5 ਕਿਲੋ ਦਾ ਥੈਲਾ ਅਮੂਲ ਦਾ ਲਿਆਓ ਜੀਵਨ ਮਿਲਕ, ਠੀਕ ਆ। ਇਹ ਆਪਣੇ ਬੱਚੇ ਨੂੰ ਤੁਸੀਂ ਘੋਲ ਕੇ ਡੇਲੀ ਦੁੱਧ ਤਿਆਰ ਕਰਕੇ ਪਿਆ ਸਕਦੇ ਹੋ। ਇਹਦੇ ਨਾਲ ਬੱਚੇ ਦੀ ਜਿਹੜੀ ਗਰੋਥ ਆ ਵਧੀਆ ਹੋ ਜੂਗੀ। ਇਹ ਦੋ ਕੰਪਨੀਆਂ ਦੇ ਵਿੱਚ ਆਉਂਦਾ ਮਿੱਤਰੋ, ਇੱਕ ਤਾਂ ਅਮੂਲ ਦਾ ਤੇ ਇੱਕ ਆ ਦੂਜਾ ਆ ਗਿਆ ਸਾਹਮਣੇ, ਇਹ ਵੀ ਚੰਗੀ ਕੰਪਨੀ ਦਾ। ਜਿਹੜਾ ਅਮੂਲ ਦਾ ਇਹ ਹੈਗਾ 950 ਰੁਪਏ ਦਾ, ਸਭ ਤੋਂ ਸਸਤਾ ਪੈਂਦਾ 950 ਰੁਪਏ ਦਾ। ਇਹ ਤੁਸੀਂ ਆ ਕੇ ਇੱਥੋਂ ਖਰੀਦ ਵੀ ਸਕਦੇ ਹੋ। ਜੇ ਕਈ ਵਾਰ ਕੋਈ ਭਰਾ ਦੂਰ ਆ ਤਾਂ ਕੋਰੀਅਰ ਵੀ ਕਰਵਾ ਸਕਦਾ, ਨੰਬਰ ਤੁਹਾਡਾ ਸਕਰੀਨ ਤੇ ਚੱਲੀ ਜਾਂਦਾ ਤੇ ਕੋਰੀਅਰ ਵੀ ਕਰਵਾ ਸਕਦਾ। 5 ਕਿਲੋ ਥੈਲਾ ਹੁੰਦਾ ਤੇ ਇਹਦਾ ਰੇਟ ਥੋੜਾ ਜਿਹਾ ਵੱਧ ਆ। ਤੇ ਜੇਕਰ ਕਈ ਵਾਰ ਕੋਈ ਜਾਣਕਾਰੀ ਲੈਣੀ ਤਾਂ ਰੇਟ ਨੰਬਰ ਤੇ ਫੋਨ ਕਰਕੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਮੰਨ ਲਓ ਸਾਰਾ ਕੁਝ ਆਇਆ ਪਿਆ ਗਾ, ਜਿਵੇਂ ਟੋਟਾਵਿਟ ਸਟਰੋਂਗ, ਇਹ ਬੱਚਿਆਂ ਵਾਲੀ ਫੀਡ ਹੈਗੀ, ਜਿਹੜੇ ਬੱਚੇ ਤਿਆਰ ਕਰਨੇ ਆਪਾਂ ਛੋਟੀ ਫੀਡ ਪਾ ਲੈਂਦੇ ਆ, 10 ਕਿਲੋ ਦਾ ਕੱਟਾ ਹੁੰਦਾ, ਇਹ ਵੀ ਤੁਸੀਂ ਲੈ ਸਕਦੇ ਹੋ। ਤੇ ਬਾਕੀ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂਗਾ, ਰੱਸੇ ਮੂਰੀਆਂ ਤੋਂ ਲਾ ਤੇ ਕੈਲਸ਼ੀਅਮ ਦੇ ਡਰਮ, ਕੋਈ ਵੀ ਚੀਜ਼ ਤੁਸੀਂ ਲੈਣੀ ਆ ਤਾਂ ਉਹ ਵੀ ਮਿਲ ਜੂਗੀ। ਇੱਕ ਆ ਵੱਖਰੀ ਚੀਜ਼ ਦਿਖਾ ਦਿਆਂ, ਕਈ ਵਾਰ ਭਰਾਵਾਂ ਤੋਂ ਬਜ਼ੁਰਗਾਂ ਤੋਂ ਤੁਰਿਆ ਨਹੀਂ ਜਾਂਦਾ ਹਨਾ, ਖੁੰਡੀ ਦਾ ਸਹਾਰਾ ਲੈ ਕੇ ਤੁਰਨਾ ਪੈਂਦਾ। ਤੇ ਆ ਇੱਕ ਨਵੀਂ ਜਿਹੜੀ ਖੁੰਡੀ ਆ ਗਈ ਵਧੀਆ ਕੁਆਲਿਟੀ ਦੀ, ਤੇ ਇਹ ਵੀ ਜਿਹੜੀ ਇੱਥੋਂ ਸਸਤੀ ਮਿਲ ਜੂਗੀ। ਤਾਂ ਫੋਨ ਤੇ ਜਾਣਕਾਰੀ ਲੈ ਲਿਓ, ਪਤਾ ਕਰ ਲਿਓ ਤੇ ਕਿੰਨੇ ਕੁ ਰੇਟ ਦੀ ਆ। ਜੇ ਕਈ ਵਾਰ ਇੱਕ ਆ ਪੰਪ ਜਿਹਾ ਆਉਂਦੇ ਹੈਗੇ ਤਾਂ ਇਹ ਵੀ ਇੱਥੋਂ ਵਧੀਆ ਮਿਲ ਜਾਂਦੇ ਆ। ਸਮਾਨ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ ਸਸਤੇ ਰੇਟ ਤੇ। ਕੋਈ ਵੀ ਚੀਜ਼ ਲੈਣੀ ਆ ਤਾਂ ਤੁਹਾਨੂੰ ਮਾਨਸਾ ਦੇ ਵਿੱਚ ਆਉਣਾ ਪੈਣਾ ਮਿੱਤਰੋ, ਰਮਦਿੱਤੇ ਵਾਲੇ ਚੌਂਕ ਦੇ ਵਿੱਚ। ਜਿਹੜੇ ਛੋਟੇ ਬੱਚੇ ਹੁੰਦੇ ਆ, ਜਿਵੇਂ ਆਪਾਂ ਉਹਨਾਂ ਵਾਸਤੇ ਦਲੀਏ ਖਵਾਉਣੇ ਆ, 2 ਮਹੀਨਿਆਂ ਤੋਂ ਲੈ ਕੇ 4 ਮਹੀਨਿਆਂ ਤੋਂ ਲੈ ਕੇ 5 ਮਹੀਨਿਆਂ ਤੋਂ ਲੈ ਕੇ ਸਾਰੇ ਜਿਹੜੇ ਇੱਥੇ ਦਲੀਏ ਪਏ ਨੇ, ਇੱਧਰ ਮਾਰ ਦਿਓ ਬਾਈ, ਤੇ ਸਾਰੇ ਜਿਹੜੇ ਇੱਥੇ ਦਲੀਏ ਮਿਲ ਜਾਣਗੇ ਸਸਤੇ ਰੇਟ ਦੇ ਵਿੱਚ। ਤੇ ਆਜੋ ਫਿਰ ਆਪਾਂ ਤੁਹਾਨੂੰ ਪਸ਼ੂਆਂ ਵਾਲੀ ਦਵਾਈ ਵੀ ਜਿਹੜੀ ਦਿਖਾਉਣੇ ਆ। ਤੇ ਇੱਥੇ ਵਧੀਆ ਤੋਂ ਵਧੀਆ, ਚੰਗੀ ਤੋਂ ਚੰਗੀ ਕੰਪਨੀ ਦੀ ਜਿਹੜੀ ਦਵਾਈ ਮਿਲ ਜੂਗੀ। ਜਿਵੇਂ ਲੈਕਟੋਮਿਕਸ ਆ ਗਈਆਂ, ਜੇ ਕਿਸੇ ਦੀ ਮੱਝ ਦੁੱਧ ਘੱਟ ਦਿੰਦੀ ਹੈ ਜਾਂ ਖੜਦੀ ਨਹੀਂ ਹੈਗੀ, ਉਹਦੇ ਵਾਸਤੇ ਵੀ ਆਪਾਂ ਗੋਲੀਆਂ ਜਿਹੜੀਆਂ ਦੇ ਸਕਦੇ ਹਾਂ ਤੇ ਨਾਲ ਕੈਲਸ਼ੀਅਮ ਵੀ ਪਾ ਸਕਦੇ ਹਾਂ। ਚੰਗੇ ਤੋਂ ਚੰਗੀ ਜਿਹੜੀ ਦਵਾਈ ਤੁਸੀਂ ਵਰਤ ਸਕਦੇ ਹੋ। ਤੇ ਜਿਵੇਂ ਆਪਣਾ ਐਂਕਰੀ ਲਿਕ ਦਿਖਾਈ ਤੁਹਾਨੂੰ ਇੱਕ ਵਾਰੀ, ਐਂਕਰੀ ਲਿਕ ਆਪਾਂ ਹੋਰ ਦਿਖਾ ਦਈਏ। ਇਹ ਜਿਹੜੀ ਦਵਾਈ ਹੈ ਨਾ ਬਾਈ, 60 ਗੋਲੀਆਂ ਡੱਬੀ ਆਉਂਦੀ ਆ। ਇਹ ਆਪਾਂ ਚੋਣ ਤੋਂ ਘੰਟਾ ਪਹਿਲਾਂ ਦੇ ਸਕਦੇ ਹਾਂ ਜੇ ਕਿਸੇ ਦੀ ਮੱਝ ਨਹੀਂ ਖੜਦੀ, ਉਹਦੇ ਵਾਸਤੇ ਵੀ ਆਪਾਂ ਵਰਤ ਸਕਦੇ ਹਾਂ, ਟੀਕਾ ਲਾਉਣ ਦੀ ਲੋੜ ਨਹੀਂ ਹੈਗੀ। ਤੇ ਨਾਲ ਇੱਕ LDM ਵੀ ਆਉਂਦਾ ਤੇ ਕਈ ਪ੍ਰੋਡਕਟ ਆ ਜਾਂਦੇ ਆ। ਤੇ ਜਿਵੇਂ ਮੰਨ ਲਓ ਸਾਰੀ ਜਿਹੜੀ ਚੀਜ਼ ਇੱਥੇ ਮਿਲ ਜੂ ਤੁਹਾਨੂੰ, ਬਾਹਰ ਜਾਣ ਦੀ ਲੋੜ ਨਹੀਂ। ਸੋਡੀਅਮ ਫਾਸਫੋਰਸ ਸਾਰਾ ਕੁਝ ਵੀ, ਕੋਈ ਵੀ ਚੀਜ਼ ਤੁਸੀਂ ਲੈਣੀ ਆ ਤਾਂ ਉਹ ਚੀਜ਼ ਮਿਲ ਜੂਗੀ। ਸਾਬਣ ਤੋਂ ਲਾ ਕੇ ਮੱਝਾਂ ਗਾਵਾਂ ਤੋਂ, ਜੇ ਕਿਸੇ ਦੀ ਫਰਾਕ ਮੱਝ ਹੁੰਦੀ ਹੈ ਤਾਂ ਉਹਦੇ ਵਾਸਤੇ ਪ੍ਰੈਗ ਟਾਈਮ ਗੋਲਡ, ਤਾਂ ਤੁਹਾਨੂੰ ਇਹ ਵੀ ਮਿਲ ਜੂਗਾ। ਇਹਦੇ ਵਿੱਚ ਹੀ ਚਮਚਾ ਇੱਕ ਚਮਚਾ ਡੇਲੀ ਦੇਣਾਗਾ, 21 ਦਿਨਾਂ ਦਾ ਕੋਰਸ ਹੁੰਦਾਗਾ। ਤੇ ਨਾਲ ਨਾਲ ਮੈਂ ਦੱਸੀ ਜਾਂਦਾ, ਜਿਹੜੇ ਮੰਨ ਲਓ ਕੋਈ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਉਹ ਤੁਸੀਂ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਜਿਵੇਂ ਆਪਣਾ ਸੀਲੋਨ ਗੋਲੀਆਂ ਆ ਗਈਆਂ, ਜਿਹੜੇ ਛੋਟੇ ਬੱਚੇ ਹੁੰਦੇ ਉਹਨਾਂ ਨੂੰ ਠੰਡ ਲੱਗ ਜਾਂਦੀ ਆ, ਉਹਨਾਂ ਨੂੰ ਮੋਕ ਲੱਗ ਜਾਂਦੀ ਆ, ਤੁਸੀਂ ਉਹਨਾਂ ਨੂੰ ਇੱਕ ਗੋਲੀ ਛੋਟੇ ਬੱਚੇ ਨੂੰ ਸਵੇਰੇ ਸ਼ਾਮ ਦੇ ਸਕਦੇ ਹੋ। ਤੇ ਨਾਲ ਮੰਨ ਲਓ ਜਿਹੜਾ ਕੋਈ ਵੀ ਚੀਜ਼ ਆ, ਤੁਸੀਂ ਦੇਖ ਲਓ, ਕੋਈ ਵੀ ਚੀਜ਼ ਮੰਗਾਉਣੀ ਉਹਦਾ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ WhatsApp ਕਰ ਦਿਓ ਇਸ ਨੰਬਰ ਤੇ, ਤੇ ਤੁਹਾਨੂੰ ਫੋਨ ਲਾ ਕੇ ਪੁੱਛ ਲਿਓ ਜਾਣਕਾਰੀ। ਮੰਨ ਲਓ ਕੋਈ ਵੀ ਰੇਟ ਦੀ ਜਾਣਕਾਰੀ ਲੈਣੀ ਹੈ, ਕੋਈ ਵੀ ਜਾਣਕਾਰੀ ਲੈਣੀ ਹੈ, ਤੁਸੀਂ ਲੈ ਸਕਦੇ ਹੋ। ਤੇ ਜਿਵੇਂ ਕਈ ਵਾਰ ਮੋਕ ਲੱਗ ਜਾਂਦੀ ਹੈ ਨਾ, ਉਹਦੇ ਵਾਸਤੇ ਕੋਲ ਆਉਂਦੀ ਆ, ਤਾਂ ਤੁਸੀਂ ਲਿਕੁਇਡ ਦਵਾਈ ਵੀ ਪਿਆ ਸਕਦੇ ਹੋ। ਠੰਡ 'ਚ ਵੱਡੇ ਪਸ਼ੂਆਂ ਨੂੰ ਮੋਕ ਲੱਗ ਜਾਂਦੀ ਹੈ ਤਾਂ ਅੱਧਾ ਲੀਟਰ ਮਿੱਤਰੋ ਸਾਰਾ ਤੁਸੀਂ ਪਿਆ ਸਕਦੇ ਹੋ। ਤੇ ਨਾਲ ਜਿਵੇਂ ਆਪਣੇ ਹਨਾ ਮਿਨਰਲ ਮਿਕਸਚਰ ਆ ਗਿਆ, ਐਗਰੀਮਨ ਫੋਰਟ ਪਲੇਨ ਹੈਗਾ, ਤਿੰਨ ਪ੍ਰਕਾਰ ਦਾ ਆਉਂਦਾ, ਉਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਹਰ ਦਵਾਈ ਜਿਹੜੀ ਤੁਹਾਨੂੰ ਮਤਲਬ ਕਹਿਣ ਦਾ ਮਤਲਬ ਮਿਲ ਜੂਗੀ। ਤੇ ਕੈਲਸ਼ੀਅਮ ਮਿਲ ਜੂਗਾ 20 ਲੀਟਰ, 5 ਲੀਟਰ, ਜਿੰਨਾ ਵੀ ਤੁਸੀਂ ਚਾਹੋ ਓਨਾ ਮਿਲ ਜੂਗਾ। ਤੇ ਬਾਕੀ ਕੀੜੇ ਵਾਲੀਆਂ ਗੋਲੀਆਂ ਆ ਗਈਆਂ, ਕੋਈ ਵੀ ਚੀਜ਼ ਤੁਸੀਂ ਇੱਥੋਂ ਲੈਣੀ ਆ ਉਹ ਮਿਲ ਜੂਗੀ, ਲੈ ਸਕਦੇ ਹੋ। ਇੰਜੈਕਸ਼ਨ ਵੀ ਲੈ ਸਕਦੇ ਹੋ, ਜਿਹੜੇ ਭਰਾ ਵੈਟਰਨਰੀ ਦਾ ਕੰਮ ਕਰਦੇ ਉਹ ਵੀ ਇੱਥੋਂ ਹੋਲਸੇਲ ਰੇਟਾਂ ਤੇ ਲੈ ਸਕਦੇ ਨੇ। ਐਨਾ ਬਲੈਟ ਆ ਗਿਆ, ਕਿਸੇ ਦੀ ਮੱਝ ਮੰਨ ਲਓ ਦੁੱਧ ਮੰਨ ਲਓ ਘੱਟ ਦਿੰਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋ ਗਈ ਤਾਂ ਉਹ ਐਨਾ ਬਲੈਟ ਵਰਤ ਸਕਦਾ। ਤਾਂ ਮਹਿੰਗਾ ਜ਼ਰੂਰ ਆ ਮਿੱਤਰੋ, ਤਾਂ ਰਿਜ਼ਲਟ ਬਹੁਤ ਵਧੀਆ ਹੈਗਾ। ਤੇ ਸਭ ਤੋਂ ਸਸਤਾ ਜਿਹੜਾ ਤੁਹਾਨੂੰ ਇੱਥੋਂ ਮਿਲਣਾ ਸੌਦਾ, ਕਿਤੋਂ ਵੀ ਨਹੀਂ ਮਿਲਣਾ। ਇੱਧਰ ਵੀ ਮਾਰ ਦੂੰਗਾ। ਟੋਟਾਵੀਟਰ ਸਟਰੋਂਗ ਆ ਗਿਆ ਤੇ ਮੰਨ ਲਾ ਦੂਜਾ ਸਾਰਾ ਜਿਹੜਾ ਕੋਈ ਵੀ ਪਾਊਡਰ ਆ ਜਿਹੜੇ ਸਾਰੇ ਇੱਥੋਂ ਮਿਲ ਜਾਂਦੇ ਆ, ਕੋਈ ਐ ਨਹੀਂ ਹੈਗਾ ਵੀ ਨਹੀਂ ਮਿਲਦੇ। ਤੇ ਨਾਲ ਨਾਲ ਦਵਾਈਆਂ ਜਿਵੇਂ ਟੀਕੇ ਕੋਈ ਵੀ ਹਨਾ ਤੁਸੀਂ ਲੈਣਾ, ਦੁੱਧ ਵਧਾਉਣ ਵਾਸਤੇ ਗੋਲੀਆਂ ਲੈਣੀਆਂ ਜਾਂ ਕਿਸੇ ਵੀ ਕੰਪਨੀ ਨੇ ਲੈਣੀਆਂ, ਕਈ ਵਾਰ ਕਿਸੇ ਭਰਾ ਨੂੰ ਹੋਰ ਅੱਡੋ ਅੱਡ ਕੰਪਨੀ ਦੀਆਂ ਗੋਲੀਆਂ ਚੰਗੀਆਂ ਲੱਗਦੀਆਂ ਹੁੰਦੀਆਂ, ਜਿਵੇਂ ਬਾਇਓ ਮਿਲਕ ਆ ਗਈ, ਤਾਂ ਇਹ ਵੀ ਬਹੁਤ ਵਧੀਆ ਗੋਲੀਆਂ ਨੇ। ਸਾਰੀ ਦਵਾਈ ਇੱਥੋਂ ਕਹਿਣ ਦਾ ਮਤਲਬ ਮਿਲ ਜੂਗੀ ਤੇ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇ ਕਈ ਵਾਰ ਕੋਈ ਚੀਜ਼ ਪਸੰਦ ਆਉਂਦੀ ਆ ਤਾਂ ਉਹਦਾ ਸਕਰੀਨਸ਼ਾਟ ਮਾਰ ਕੇ ਤਾਂ ਭੇਜ ਸਕਦੇ ਹੋ ਮਿੱਤਰੋ। ਸਭ ਤੋਂ ਸਸਤਾ ਜਿਹੜਾ ਮੈਡੀਕਲ ਰਮਦਿੱਤੇ ਵਾਲੇ ਚੌਂਕ ਦੇ ਵਿੱਚ ਖੁੱਲਿਆ ਹੋਇਆ ਤੇ ਇੱਥੋਂ ਜਿਹੜੀ ਦਵਾਈ ਬਹੁਤ ਘੱਟ ਹੋਲਸੇਲ ਰੇਟਾਂ ਤੇ ਮਿਲ ਜਾਂਦੀ ਆ। ਤੇ ਬਾਕੀ ਕੀਪਰ ਪਲੱਸ ਬਾਰੇ ਥੋੜੀ ਮੈਂ ਜਾਣਕਾਰੀ ਦੇ ਦਿਆਂ। ਤੇ ਇਹ ਕੀਪਰ ਪਲੱਸ ਹੈਗਾ, ਇਹਦੇ ਮੰਨ ਲਓ ਇਹ ਵੀ ਰਿਪੀਟਰ ਵਾਸਤੇ ਆ, ਜਾਂ ਕੋਈ ਪਸ਼ੂ ਬੋਲਦਾ ਨਹੀਂ ਹੈਗਾ ਰਿਪੀਟਰ ਵਾਸਤੇ, ਉਹਨਾਂ ਵਾਸਤੇ ਆਪਾਂ ਦੇ ਸਕਦੇ ਹਾਂ। ਇਹਦੇ ਵਿੱਚ ਚਮਚਾ, ਇੱਕ ਚਮਚਾ ਡੇਲੀ ਖਵਾਉਣਾ ਆਪਣਾ, 630 ਗ੍ਰਾਮ ਆ, 30 ਗ੍ਰਾਮ ਡੇਲੀ ਖਵਾਉਣੀ ਖਵਾਉਣਾਗਾ, ਤਾਂ ਤੁਹਾਡੀ ਮੱਝ ਗਾਂ ਰਹਿ ਜੂਗੀ, ਸਹੀ ਟਾਈਮ ਤੇ ਬੋਲ ਪੂਗੀ। ਤੇ ਬਾਕੀ ਰਹਿੰਦੀ ਗੱਲ, ਇੱਕ ਵਾਰੀ ਕੈਲਸ਼ੀਅਮ ਤੇ ਨਿਗਾਹ ਮਰਵਾ ਦਿਓ। ਕੈਲਸ਼ੀਅਮ, ਓਸਟੋਵੈਟ, ਓਸਟੋਵੈਟ ਚੀਲੇਟਡ ਸਾਰੇ ਜਿਹੜੇ ਮਿਲ ਜਾਂਦੇ ਆ। ਬੈਮਰੇਲ ਆ, ਕੋਈ ਵੀ ਚੀਜ਼ ਇੱਥੋਂ ਤੁਸੀਂ ਲੈ ਲਓ, ਪੈਟਾਗਰੀ ਲੈ ਲਓ ਕੁੱਤਿਆਂ ਵਾਲੀ, ਤਾਂ ਉਹ ਵੀ ਮਿਲਦੀ ਆ। ਕਿਲੋ 2 ਕਿਲੋ ਖੁੱਲੀ ਮਿਲ ਜਾਂਦੀ ਆ। ਕਈ ਵਾਰ ਭਰਾ ਨੇ ਕਿਸੇ ਨੇ ਪੈਕਟ ਨਹੀਂ ਲੈਣਾ ਹੁੰਦਾ ਤਾਂ ਕਿਲੋ 1.5 ਕਿਲੋ ਖੁੱਲੀ ਲੈਣੀ ਹੁੰਦੀ ਆ, ਤਾਂ ਉਹ ਵੀ ਮਿਲ ਜੂਗੀ। ਤਾਂ 2 ਕਿਲੋ ਲੈ ਲਓ, 4 ਕਿਲੋ ਲੈ ਲਓ, ਸਾਰੀ ਜਿਹੜੀ ਚੀਜ਼ ਆ ਮਿਲ ਜਾਣੀ ਆ। ਜੇ ਕਿਸੇ ਨੇ ਕੁੱਤੇ ਤਿਆਰ ਕਰਨੇ ਆ ਤਾਂ ਫੀਡ ਆ ਜਿਹੜੀ ਗੋਦਰੇਜ ਦੀ ਇਹਨਾਂ ਕੋਲੇ ਮੰਨ ਲਓ ਡਿਸਟ੍ਰੀਬਿਊਟਰ ਨੇ, ਸਭ ਤੋਂ ਸਸਤੀ ਜਿਹੜੀ ਗੋਦਰੇਜ ਦੀ ਫੀਡ ਇੱਥੋਂ ਮਿਲਣੀ ਆ, ਕਿਉਂਕਿ ਤੁਸੀਂ ਆ ਕੇ ਇੱਥੋਂ ਲਿਜਾ ਸਕਦੇ ਹੋ। ਜਿੰਨੀ ਵੀ ਦੁੱਧ ਦੀ ਕਪੈਸਿਟੀ ਆ ਉਹਦੇ ਮੁਤਾਬਕ ਤੁਸੀਂ ਇਹ ਫੀਡ ਪਾ ਸਕਦੇ ਹੋ। ਬੜੇਵਾਂ ਦੀ ਖਲ ਮਿਲ ਜੂ, ਸਰੋਂ ਦੀ ਖਲ ਮਿਲ ਜੂ ਤੇ ਬਾਕੀ ਚੌਕਰ ਸਾਰਾ ਸਮਾਨ ਜਿਹੜਾ ਇੱਥੋਂ ਤੁਹਾਨੂੰ ਮਿਲ ਜੂਗਾ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਜੇ ਕੋਈ ਦੂਰ ਨੇੜੇ ਭਰਾ ਬੈਠਾ ਮੰਨ ਲਓ ਦਵਾਈ ਲੈਣਾ ਚਾਹੁੰਦਾ ਤਾਂ ਕੋਰੀਅਰ ਹੋ ਜੂਗੀ। ਇਸ ਨੰਬਰ ਤੇ ਫੋਨ ਕਰ ਲਓ ਤਾਂ ਤੁਹਾਨੂੰ ਕੋਰੀਅਰ ਕਰ ਦੇਣਗੇ। ਤਾਂ ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਸੰਪਰਕ ਕਰ ਲਿਓ, ਤਾਂ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਮਿਲ ਜੂਗੀ। ਜੇ ਕਿਸੇ ਦਵਾਈ ਦਾ ਰੇਟ ਪੁੱਛਣਾ ਤਾਂ ਉਹ ਵੀ ਪੁੱਛ ਸਕਦਾ। ਤੇ ਬਾਕੀ ਇੱਕ ਵਾਰੀ ਮੈਂ ਐਡਰੈਸ ਫੇਰ ਬੋਲ ਦਿਆਂ, ਰਮਦਿੱਤੇ ਵਾਲੇ ਚੌਂਕ ਦੇ ਵਿੱਚ ਆਨੰਦਗੜ੍ਹ ਵਾਲਿਆਂ ਦਾ ਮੈਡੀਕਲ ਖੁੱਲਿਆ ਹੋਇਆ, ਸਭ ਤੋਂ ਸਸਤਾ ਹੋਲਸੇਲ ਰੇਟ ਤੇ। ਠੀਕ ਹੈ, ਨੰਬਰ ਇੱਕ ਵਾਰੀ ਮੈਂ ਫੇਰ ਬੋਲ ਦਿੰਦਾ, 8559004444 ਇਹ ਨੰਬਰ ਆ। ਇਸ ਨੰਬਰ ਤੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਮਿੱਤਰੋ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰੇ ਭਰਾਵਾਂ ਦਾ।